ਕਿੰਨੇ ਨੰਬਰ ਟਰਬੋ ਕਿੰਨੀ ਪਾਵਰ ਦੇ ਸਕਦੀ ਆ ਆਪਾਂ ਨੂੰ, ਜਿਹੜੀ ਜੈਨੂਅਨ ਆ ਉਹ ਕਿੰਨੀ ਪਾਵਰ ਦੇ ਸਕਦੀ ਆ। ਗਲਤ ਤਰੀਕੇ ਨਾਲ ਟਰਬੋ ਨਾ ਲਾਓ, ਟਰੈਕਟਰ ਦਾ ਨੁਕਸਾਨ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਹੁਣ ਇਹ 'ਚ ਨੋਟ ਕਰਨ ਵਾਲੀਆਂ ਕੀ ਗੱਲਾਂ ਨੇ, ਤੁਹਾਡੇ ਕੰਮ ਦੀਆਂ ਕੀ ਗੱਲਾਂ ਨੇ, ਤੁਸੀਂ ਜੇ ਟਰਬੋ ਲਵਾਉਣੀ ਆ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਇਹ ਚੀਜ਼ ਅਸੀਂ ਤੁਹਾਡੀ ਬਿਆਸੀ ਨੰਬਰ ਲਾਤੀ, ਇਕਾਹਠ ਨੰਬਰ ਲਾਤੀ, ਤਰੇਹਠ ਲਾਤੀ, ਪਹਿਲਾਂ ਇਹ ਸੂਈ ਚੱਕਦਾ ਟਰੈਕਟਰ ਤੇ ਪਹਿਲਾਂ ਆਪਦੇ ਟਰੈਕਟਰ ਦਾ ਨਾ ਕੰਮ ਕਰਾਇਓ ਫਿਰ, ਤੇ ਨਹੀਂ ਫਿਰ ਮਿੱਤਰੋ ਟਰਬੋ ਨੇ ਤੁਹਾਡੇ ਕੰਮ ਕਰਾ ਹੀ ਦੇਣਾ। ਤੇ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਅੱਜ ਦੀ ਜੋ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਟਰਬੋ ਤੇ ਅੱਜ ਬਹੁਤ ਭਰਾਵਾਂ ਦੇ ਇਹ ਮੈਸੇਜ ਸੀ ਕਿ ਟਰਬੋ ਤੇ ਵੀਡੀਓ ਬਣਾਓ, ਤੇ ਅੱਜ ਆਪਾਂ ਟਰਬੋ ਤੇ ਵੀਡੀਓ ਬਣਾ ਕੇ ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਉਹ ਇਹ ਆ ਕਿ ਕਿੰਨੇ ਨੰਬਰ ਟਰਬੋ ਕਿੰਨੀ ਪਾਵਰ ਦੇ ਸਕਦੀ ਆ ਆਪਾਂ ਨੂੰ, ਜਿਹੜੀ ਜੈਨੂਅਨ ਆ ਉਹ ਕਿੰਨੀ ਪਾਵਰ ਦੇ ਸਕਦੀ ਆ। ਤਾਂ ਇਹੀ ਦੋ ਚਾਰ ਚੀਜ਼ਾਂ ਤੇ ਆਪਾਂ ਗੱਲਬਾਤ ਕਰਾਂਗੇ, ਡਿਟੇਲ 'ਚ ਗੱਲ ਕਰਾਂਗੇ। ਜਿਹੜੀ ਮੇਨ ਗੱਲ ਆ ਕਿ ਆਪਾਂ ਜੱਬ ਜਿਹੀ ਨਹੀਂ ਵੱਢਣੀ, ਤੇ ਸਾਰੀ ਡਿਟੇਲ 'ਚ ਤੁਹਾਨੂੰ ਗੱਲਬਾਤ ਦੱਸਦੇ ਆ। ਤੇ ਆਜੋ ਹੁਣ ਜਿਹੜੀ ਆਪਣੇ ਇਹਦੇ ਲੱਗੀ ਹੋਈ ਆ ਟਰੈਕਟਰ ਦੇ ਟਰਬੋ ਛੱਤੀ ਤੀਹ ਦੋ ਹਜ਼ਾਰ ਇੱਕ ਮਾਡਲ ਆਪਣਾ, ਇਟਲੀ ਵਾਲਾ ਮਾਡਲ ਆ ਇਹ। ਹੁਣ ਇਹਦੀ ਜਿਹੜੀ ਟਰਬੋ ਲੱਗੀ ਆ ਆਪਣੇ, ਇਹ ਲੱਗੀ ਹੋਈ ਆ ਪੱਚੀ ਨੰਬਰ, ਜਿਹੜੀ ਕਿ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਤੋਂ ਅਸੀਂ ਲਾਹੀ ਸੀਗੀ। ਲਾਉਣੀ ਕਿਵੇਂ ਆਪਾਂ ਟਰਬੋ, ਗਲਤ ਤਰੀਕੇ ਨਾਲ ਟਰਬੋ ਨਾ ਲਾਓ, ਟਰੈਕਟਰ ਦਾ ਨੁਕਸਾਨ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਇਹੀ ਦੋ ਚਾਰ ਚੀਜ਼ਾਂ ਤੁਹਾਨੂੰ ਦੱਸਣੀਆਂ ਨੇ, ਮਾੜਾ ਜਿਹਾ ਦਿਖਾ ਦਿਓ। ਜਿਹੜਾ ਟਰਬੋ ਦੇਖਿਆ ਆਪਣੇ ਲੱਗਿਆ ਹੋਇਆ, ਆਪਣੇ ਇੱਕ ਜਿਹੜਾ ਕਾਬਲਾ ਇੱਕ ਨਟ ਵੀ ਉਹ ਆਪਣੇ ਬਾਹਰੋਂ ਨਹੀਂ ਲੱਗਿਆ ਹੋਇਆ, ਸਾਰਾ ਕੰਪਨੀ ਦਾ ਸਮਾਨ ਲੱਗਿਆ ਹੋਇਆ। ਜੋ ਵੀ ਘਾਟ ਵਾਧ ਸੀਗੀ, ਚਲੋ ਕੋਈ ਸਮਾਨ ਮਿਸਿੰਗ ਸੀਗਾ, ਉਹ ਆਪਾਂ ਕੰਪਨੀ ਚੋਂ ਲੈ ਕੇ ਸਾਰਾ ਦੁਬਾਰੇ ਪੂਰਾ ਕਰਤਾ ਸੀ ਇਹਦਾ। ਹੁਣ ਇਹ ਆ ਗਿਆ ਮੇਨ ਮੋਨੀ ਮੈਨੀਫੋਲਡ ਆ ਗਿਆ। ਮੈਨੀਫੋਲਡ ਕੀ ਕਰਦੇ ਨੇ, ਚਲੋ ਚੱਕ ਕੇ ਲਾ ਦਿੰਦੇ ਨੇ, ਤੇ ਆਪਾਂ ਇਹ ਚੀਜ਼ ਕਦੇ ਵੀ ਆਪਾਂ ਸਮਝੌਤਾ ਨਹੀਂ ਕੀਤਾ ਕੁਆਲਿਟੀ ਦੇ ਨਾਲ, ਕੰਮ ਦੇ ਨਾਲ, ਕੰਮ ਦੀ ਸਫਾਈ ਦੇ ਨਾਲ। ਆਪਾਂ ਇਹ ਚੀਜ਼ ਨਾਲ ਕਦੇ ਵੀ ਕੰਪਰੋਮਾਈਜ਼ ਨਹੀਂ ਕਰ ਸਕਦੇ, ਨਾ ਹੀ ਕਰੀਏ ਸਾਰੀ ਜ਼ਿੰਦਗੀ। ਤਾਂ ਆਪਾਂ ਨੂੰ ਸ਼ੌਂਕ ਹੈ ਇਹ ਚੀਜ਼ ਦਾ ਕਿ ਓਰੀਜਨਲ ਚੀਜ਼ ਲਾਉਣੀ ਆ। ਟਰਬੋ ਵੱਡੀ ਲਾ ਦੋਗੇ ਤਾਂ ਵੀ ਕੋਈ ਚੱਕਰ ਨਹੀਂ, ਪਰ ਓਰੀਜਨਲ ਆ ਜਿਹੜੀ ਜਿਹੜੀ ਸੂਟ ਕਰਦੀ ਆ ਟਰੈਕਟਰ ਨੂੰ, ਉਹ ਓਰੀਜਨਲ ਓਰੀਜਨਲ ਹੀ ਰਹਿਣੀ ਆ। ਹੁਣ ਇਹ ਮੈਨੀਫੋਲਡ ਲਾਇਆ ਸੀ ਆਪਾਂ, ਇਹ ਜਿਹੜੀ ਪਾਈਪ ਆਉਂਦੀ ਆ ਟਰਬੋ ਵੱਲੋਂ ਹਵਾ ਆਉਂਦੀ ਆ ਇੰਜਨ ਦੇ ਵਿੱਚ, ਇਹ ਆ ਗਈ। ਤੇ ਜਿਹੜੀ ਅੱਗੇ ਜਾ ਰਹੀ ਆ, ਇੱਥੇ ਸੈਂਸਰ ਆ ਗਿਆ, ਇਹਦੇ ਸੈਂਸਰ ਆਪਾਂ ਕੱਢਿਆ ਹੋਇਆ ਹੈਗਾ।
ਸੈਂਸਰ ਦੀ ਆਪਾਂ ਤਾਰ ਨਹੀਂ ਲਾਈ। ਤੇ ਇੱਕ ਇਹ ਇਹ ਹੁੰਦਾ ਇਹ ਜਿਹੜੀ ਆਪਣੀ ਬਲੋ ਹੁੰਦੀ ਆ, ਬਲੋ ਵਾਲੀ ਹਵਾ ਜਿਹੜੀ ਟਰੈਕਟਰ ਬਲੋ ਮਾਰਦਾ ਹੁੰਦਾ, ਉਹ ਚੱਕ ਕੇ ਵਾਪਸ ਇਹਦੇ ਵਿੱਚ ਸਿੱਟ ਦਿੰਦਾ। ਉਹਦੇ ਨਾਲ ਕੀ ਪ੍ਰੋਬਲਮ ਆਉਂਦੀ ਆ? ਉਹਦੇ ਨਾਲ ਥੋੜ੍ਹਾ ਜਿਹਾ ਗਿੱਲਾ ਜਿਹਾ ਰਹਿੰਦਾ ਸਿਸਟਮ, ਏਅਰ ਕਲੀਨਰ ਦੀ ਪਾਈਪ ਆ ਜਿਹੜੀ ਉਹ ਗਿੱਲੀ ਜਿਹੀ ਰਹਿੰਦੀ ਆ। ਹੁਣ ਇਹ 'ਚ ਨੋਟ ਕਰਨ ਵਾਲੀਆਂ ਕੀ ਗੱਲਾਂ ਨੇ, ਤੁਹਾਡੇ ਕੰਮ ਦੀਆਂ ਕੀ ਗੱਲਾਂ ਨੇ, ਤੁਸੀਂ ਜੇ ਟਰਬੋ ਲਵਾਉਣੀ ਆ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਚੀਜ਼ ਤੁਹਾਨੂੰ ਮੈਂ ਦੱਸ ਰਿਹਾ। ਵੱਡੇ ਵੱਡੇ ਬ੍ਰੈਂਡ ਹੀ ਬਣ ਗਏ ਆਪਣੇ ਪੰਜਾਬ 'ਚ ਜੇ ਕਹੀਏ ਜਿਹੜੇ ਟਰਬੋ ਲਾਉਂਦੇ ਨੇ। ਦੁਕਾਨਦਾਰੀਆਂ ਬਹੁਤ ਵੱਡੀਆਂ ਹੋ ਗਈਆਂ, ਬਹੁਤ ਮਹਿੰਗੀਆਂ ਟਰਬੋ ਲਾ ਰਹੇ ਨੇ, ਪਰ ਤਰੀਕਾ ਮੈਨੂੰ ਜਿਹੜਾ ਉਹਨਾਂ ਦਾ ਪਸੰਦ ਨਹੀਂ ਹੈਗਾ ਟਰਬੋ ਲਾਉਣ ਦਾ। ਪੈਸੇ ਬਹੁਤ ਲੈ ਰਹੇ ਨੇ, ਸੱਤਰ ਹਜ਼ਾਰ, ਸੱਠ ਹਜ਼ਾਰ ਟਰਬੋ ਲਾਉਣ ਦਾ। ਅਸੀਂ ਤੁਹਾਡੀ ਬਿਆਸੀ ਨੰਬਰ ਲਾਤੀ, ਇਕਾਹਠ ਨੰਬਰ ਲਾਤੀ, ਤਰੇਹਠ ਲਾਤੀ, ਉਹ ਲਾਈ ਜਾਣ, ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ ਉਹਦੇ ਨਾਲ ਕੋਈ। ਪਰ ਮੈਨੂੰ ਜਿਹੜਾ ਲਾਉਣ ਦਾ ਤਰੀਕਾ ਟਰਬੋ ਦਾ, ਉਹਦੇ 'ਤੇ ਮੈਨੂੰ ਬਹੁਤ ਜ਼ਿਆਦਾ ਮੈਨੂੰ ਵਧੀਆ ਨਹੀਂ ਲੱਗਿਆ ਉਹ। ਇਹੀ ਤੁਹਾਨੂੰ ਇਹ ਵੀਡੀਓ 'ਚ ਦੱਸਣਾ ਵੀ ਆਪਾਂ ਤਰੀਕਾ ਕੀ ਆ। ਕੋਈ ਗੱਲ ਨਹੀਂ, ਜਿੱਥੇ ਆਪਣਾ ਟਰਬੋ ਤੇ ਓਰੀਜਨਲ ਜਿਹੜੀ ਟਰਬੋ ਮੈਂ ਗੱਲ ਕਰਾਂ, ਰੁਪਈਏ ਜੇ ਤੁਸੀਂ ਪੁਰਾਣਾ ਸਮਾਨ ਲਾਉਂਗੇ ਤਾਂ ਪੈਂਤੀ ਹਜ਼ਾਰ ਦੇ ਵਿੱਚ ਟਰਬੋ ਲੱਗ ਜਾਂਦੀ ਆ ਮੇਰੇ ਹਿਸਾਬ ਨਾਲ, ਮੇਰੇ ਅਕੋਰਡਿੰਗ। ਜੇ ਆਪਾਂ ਪਟਿਆਲੇ ਤੋਂ ਗੱਲ ਕਰੀਏ, ਪੱਚੀ ਹਜ਼ਾਰ 'ਚ ਤੁਹਾਨੂੰ ਟਰਬੋ ਖੋਲ੍ਹ ਕੇ ਦੇ ਦਿੰਦੇ ਆ, ਤਾਂ ਪੰਜ ਸੱਤ ਹਜ਼ਾਰ ਰੁਪਏ ਚਲੋ ਜੇ ਮਿਸਤਰੀ ਨੇ ਵੀ ਲੈ ਲਿਆ, ਪੰਜ ਸੱਤ ਹਜ਼ਾਰ ਦਾ ਸਮਾਨ ਬਾਹਰੋਂ ਅੰਦਰੋਂ ਕੋਈ ਲੱਗ ਜਾਂਦਾ, ਪੈਂਤੀ ਕੁ ਹਜ਼ਾਰ 'ਚ ਟਰਬੋ ਪੈਂਦੀ ਆ ਜੇ ਪੁਰਾਣੀ ਲਾਈਏ। ਨਵੀਂ ਟਰਬੋ ਦੇਖੋ ਥੋੜ੍ਹੀ ਮਹਿੰਗੀ ਪੈਂਦੀ ਆ, ਪੰਜਾਹ ਕੁ ਹਜ਼ਾਰ 'ਚ ਨਵੀਂ ਪੈ ਜਾਂਦੀ ਹੈ। ਜਿਹੜੀ ਇਹ ਪੱਚੀ ਨੰਬਰ ਆ, ਪੰਤਾ ਚਾਲੀ ਪੰਤਾਲੀ ਸੋਰੀ ਚਾਲੀ ਪੰਤਾਲੀ ਕੁ ਹਜ਼ਾਰ ਦੀ ਪੈ ਜਾਂਦੀ ਆ। ਇੱਕ ਮੇਰੀ ਬੇਨਤੀ ਹੈ ਕਿ ਸਮਾਨ ਜੈਨੂਅਨ ਹੀ ਲਾਓ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। ਅਤੇ ਇੱਕ ਨਾ ਜਦੋਂ ਟਰਬੋ ਲਾਉਣੇ ਆ, ਮੈਂ ਦੇਖਿਆ ਇਹ ਚੀਜ਼ ਕਿ ਜਿਹੜਾ ਏਅਰ ਕਲੀਨਰ ਆ ਇਹਦੇ ਸੁੱਕਾ ਲੱਗਦਾ। ਆਪਣੇ ਦੇਖੋ ਹਰੇਕ ਚੀਜ਼ ਓਰੀਜਨਲ ਲੱਗੀ ਹੋਈ ਆ, ਇਹ ਸੁੱਕਾ ਲੱਗਦਾ ਏਅਰ ਕਲੀਨਰ ਅਤੇ ਇਹ ਦੇਸੀ ਲਾ ਆਉਂਦੇ ਆ। ਨਿਊ ਹੋਲੈਂਡ ਕੰਪਨੀ ਜਿਹੜਾ ਏਅਰ ਕਲੀਨਰ ਇਹ ਦਿੰਦੀ ਆ, ਇਹ ਅੱਠ ਇੰਚੀ ਦਿੰਦੀ ਆ, ਕੋਈ ਕੰਪਰੋਮਾਈਜ਼ ਨਹੀਂ ਕਰਦੀ ਕੰਪਨੀ। ਮੈਂ ਇਸ ਚੀਜ਼ ਤੋਂ ਬਹੁਤ ਖੁਸ਼ ਹਾਂ ਕੰਪਨੀ ਦੀ ਕਿ ਅੱਠ ਇੰਚੀ ਏਅਰ ਕਲੀਨਰ ਦਿੰਦੀ ਆ। ਅਤੇ ਆਪਣੇ ਜਿਹੜੇ ਬਾਹਰੋਂ ਲੱਗਦੀ ਆ ਟਰਬੋ ਜਾਂ ਕੋਈ ਘਰੋਂ ਲਾ ਲੈਂਦਾ, ਉਹ ਸੱਤ ਇੰਚੀ ਏਅਰ ਕਲੀਨਰ ਲਾਉਂਦੇ ਨੇ, ਦੇਸੀ ਲਾਉਂਦੇ ਨੇ ਬਾਹਰੋਂ। ਉਹਦਾ ਨੁਕਸਾਨ ਕੀ ਆ ਕਿ ਜਿਹੜੇ ਇਹਦੇ ਅੰਦਰ ਫਿਲਟਰ ਹੁੰਦੇ ਨੇ ਉਹ ਵੀ ਦੇਸੀ ਆਉਂਦੇ ਨੇ, ਉਹ ਵੀ ਦੇਸੀ ਲੱਗਦੇ ਨੇ, ਤਾਂ ਉਹ ਜਿਹੜੀਆਂ ਸਾਈਡਾਂ ਤੋਂ ਰਾਬੜਾਂ ਹੁੰਦੀਆਂ ਨੇ ਉਹਦੀਆਂ, ਉੱਥੋਂ ਲੀਕਿੰਗ ਕਰਨਾ ਸ਼ੁਰੂ ਕਰ ਦਿੰਦੇ ਨੇ ਉਹ। ਉੱਥੋਂ ਲੀਕਿੰਗ ਹੋ ਕੇ ਫਿਰ ਜਿਹੜੀ ਡਸਟ ਹੁੰਦੀ ਆ, ਰੇਤਾ ਕਹਿ ਸਕਦੇ ਹਾਂ ਆਪਾਂ, ਉਹ ਇੰਜਣ 'ਚ ਜਾਣ ਲੱਗ ਜਾਂਦਾ, ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਤੇ ਮੈਂ ਇਹਦੇ ਮਹਿੰਦਰੇ ਤੇ ਲਾਉਣਾ ਸੀਗਾ ਦੇਸੀ, ਤੇ ਅਸੀਂ ਦੇਖਿਆ ਸੀ ਪਰ ਮੈਨੂੰ ਪਸੰਦ ਨਹੀਂ ਆਇਆ ਉਹ। ਜਦੋਂ ਯਾਰ ਉਹ ਐਂ ਲਚਕ ਮਾਰੀ ਜਾਂਦੇ ਆ ਫਿਲਟਰ, ਤੇ ਫਿਰ ਉਹਦਾ ਫਾਇਦਾ ਕੀ ਉਹਦਾ, ਜਦੋਂ ਅੰਦਰ ਡਸਟ ਹੀ ਚੱਲ ਗਈ ਆਪਣੇ। ਓਰੀਜਨਲ ਲਾਓ, ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ ਤੇ ਦਿੱਕਤ ਕੋਈ ਨਹੀਂ। ਹੋਰ ਤੇ ਜਿਹੜੀ ਫਿਟਿੰਗ ਆ
ਇੱਕ ਆਹ ਪੁਆਇੰਟ ਵੀ ਐਡ ਕਰ ਵਿੱਚ, ਏਅਰ ਕਲੀਨਰ ਆਹ ਲਾ ਦਿੰਦੇ ਕਈ ਜਾਣੇ।
ਤੇ ਜਿਹੜੀ ਹੁਣ ਇੱਕ ਚੀਜ਼ ਇਹ ਵੀ ਆ ਨਾ ਕਿ ਜੋ ਤੂੜੀ ਵਾਲੀ ਤੇ ਚੱਲਦਾ ਟਰੈਕਟਰ, ਜੌਂਡੀਅਰ ਦਾ ਦੇਖੋ ਵਿੱਚ ਹੀ ਆਉਂਦਾ ਉਹਦਾ, ਤੇ ਜੌਂਡੀਅਰ ਦਾ ਚੋਕ ਵੀ ਬਹੁਤ ਹੁੰਦਾ। ਥੋੜ੍ਹਾ ਜਿਹਾ ਕੈਮਰਾ ਧੁੱਪ ਤੋਂ ਇੱਧਰ ਕਰ ਲਓ, ਚੋਕ ਵੀ ਬਹੁਤ ਹੁੰਦਾ ਉਹਦਾ, ਤੇ ਆਪਾਂ ਦੇਖਿਆ ਹੀ ਹੋਊਗਾ। ਤੇ ਨਿਊ ਹਾਲੈਂਡ ਕੰਪਨੀ ਨੇ ਇਹ ਬਹੁਤ ਵਧੀਆ ਜੁਗਾੜ ਦਿੱਤਾ ਹੋਇਆ, ਇਹਨੂੰ ਲਾਹਿਆ ਨਾ ਕਰੋ। ਇਹਦਾ ਮੂੰਹ ਅੰਦਰ ਨੂੰ ਮੋੜ ਕੇ ਏਅਰ ਕਲੀਨਰ ਦਾ ਅੰਦਰ ਨੂੰ ਕਰ ਲੈਂਦੇ ਮੁੰਡੇ ਨਵੇਂ ਟਰੈਕਟਰਾਂ ਦਾ, ਸੋਹਣਾ ਲੱਗਦਾ ਟਰੈਕਟਰ। ਚਲੋ ਜੇ ਆਫ ਸੀਜ਼ਨ ਆ, ਆਪਾਂ ਨੂੰ ਕੋਈ ਕੰਮ ਧੰਦਾ ਨਹੀਂ ਹੈਗਾ ਤਾਂ ਆਪਾਂ ਕਰ ਸਕਦੇ ਹਾਂ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਜੇ ਆਪਾਂ ਕੰਮ ਤੇ ਲਾਉਣਾ, ਤੂੜੀ ਵਾਲੀ ਤੇ ਲਾਉਣਾ ਜਾਂ ਕੋਈ ਉਹ ਕਰਨਾ ਗਾ, ਤਾਂ ਆਪਾਂ ਨੂੰ ਏਅਰ ਕਲੀਨਰ ਅੰਦਰ ਨਹੀਂ ਕਰਨਾ ਚਾਹੀਦਾ। ਇਹ ਸੀਸੇ ਵਾਲਾ ਕਲੀਨਰ, ਮੈਂ ਤਾਂ ਕਹਿਣਾ ਯਾਰ ਜੇ ਕੋਈ ਤੂੜੀ ਵਾਲੇ ਤੇ ਟਰੈਕਟਰ ਤੁਸੀਂ ਜੌਂਡੀਅਰ ਵੀ ਲਾਉਣਾ ਜਾਂ ਕੋਈ ਵੀ ਲਾਉਣਾ ਟਰਬੋ ਵਾਲਾ ਟਰੈਕਟਰ, ਤਾਂ ਤੁਸੀਂ ਭਾਵੇਂ ਬਾਹਰ ਕਢਾ ਲਓ ਸੀਸਾ, ਪਾਈਪ ਸੀਸੇ ਵਾਲੀ ਹੀ ਲਾਓ, ਪਾਈਪ ਲਾਓ ਉਹਦੇ, ਸੀਸਾ ਲਾਓ ਉੱਪਰ, ਉਹਦੇ ਨਾਲ ਜਿਹੜੀ ਮੋਟਾ ਜਿਹੜਾ ਕਚਰਾ ਗਾ ਉਹ ਨਹੀਂ ਜਾਂਦਾ ਹੈਗਾ ਅੰਦਰ। ਤੇ ਇੱਕ ਚੁੰਨੀ ਵਾਲਾ ਭਰਾ ਬੰਨ੍ਹ ਕੇ ਬੇਨਤੀ ਹੈ, ਚੁੰਨੀ ਨਾ ਬੰਨਿਆ ਕਰੋ ਯਾਰ, ਚੁੰਨੀ ਦਾ ਨੁਕਸਾਨ ਬਹੁਤ ਜ਼ਿਆਦਾ ਗਾ। ਹੁਣ ਟਰਬੋ 'ਚ ਟਰਬੋ ਆਪਾਂ ਲਾਤੀ, ਇਹ ਪੱਚੀ ਨੰਬਰ ਟਰਬੋ ਆ ਜਿਹੜੀ, ਇਹ ਪੰਜ ਤੋਂ ਲੈ ਕੇ ਸੱਤ ਐਚ ਪੀ ਤੱਕ ਸਹਾਰਾ ਦਿੰਦੀ ਆ ਆਪਣੇ ਇੰਜਨ ਦੇ ਟਰੈਕਟਰ ਨੂੰ। ਹੁਣ ਕੰਮ ਕੀ ਕਰਦੀ ਆ ਟਰਬੋ, ਇਹ ਭਰਾਵਾਂ ਦੇ ਬਹੁਤ ਸਵਾਲ ਨੇ। ਕੰਮ ਆ ਜਾਓ ਮਾੜਾ ਜਿਹਾ ਦਿਖਾ ਦਈਏ ਕੰਮ। ਦੇਖੋ ਜਿਹੜਾ ਆਹ ਹਿੱਸਾ ਹੈ ਟਰਬੋ ਦਾ, ਆਹ ਤੁਹਾਨੂੰ ਜਰ ਵਾਲਾ ਹਿੱਸਾ ਦਿਖਦਾ ਹੋਊਗਾ, ਆਹ ਇਹ ਸਲੈਂਸਰ ਵਾਲਾ, ਇੱਥੋਂ ਦੀ ਆਪਣਾ ਜਿਹੜਾ ਧੂੰਆਂ ਨਿਕਲਦਾ, ਇਹ ਆਮ ਚੀਜ਼ ਆ, ਇਹ ਇਹਦੇ 'ਚ ਕੋਈ ਉਹ ਨਹੀਂ ਹੈਗਾ। ਹੁਣ ਆਹ ਦੇਖੋ, ਆਹ ਸਲੈਂਸਰ ਰਾਹੀਂ ਇੱਥੋਂ ਧੂੰਆਂ ਲੰਘਣਾ ਗਾ, ਇਹਦੇ 'ਚ ਟਰਬਾਈਨ ਹੁੰਦੀ ਹੈ ਜਿਹੜੀ ਕਿ ਧੂੰਆਂ ਜਿਹੜਾ ਟਰਬਾਈਨ ਨੂੰ ਘੁਮਾਉਂਦਾ ਗਾ ਤਾਂ ਉਹ ਘੁੰਮਦੀ ਆ। ਹੁਣ ਇਹਦੇ 'ਚ ਇੱਕ ਸ਼ਾਫਟ ਹੁੰਦੀ ਆ, ਇੱਥੋਂ ਇੱਧਰ ਕਨੈਕਟ ਹੋਈ ਹੁੰਦੀ ਆ, ਆਪਣਾ ਜਿਹੜਾ ਹਵਾ ਵਾਲਾ ਕਹਿ ਸਕਦੇ ਹਾਂ ਆਪਾਂ, ਜਿਹੜੀ ਹਵਾ ਇੰਜਨ 'ਚ ਸਿੱਟਣੀ ਆ, ਇਨਟੇਕ ਕਰਨੀ ਆ ਇੰਜਨ ਨੇ, ਤਾਂ ਇੱਧਰੋਂ ਆਊਟਟੇਕ ਕਰਨੀ ਆ, ਉੱਧਰੋਂ ਇਨਟੇਕ ਕਰ ਲੈਂਦਾ, ਇੱਧਰ ਆਊਟਟੇਕ ਕਰ ਜਾਂਦਾ ਇੰਜਨ ਨੂੰ। ਤਾਂ ਦੇਖੋ ਇਹ ਜਿਹੜੀ ਹਵਾ ਆ ਗਈ, ਇਹ ਦੁੱਗਣੀ ਕਰਕੇ ਜਿਹੜੀ ਟਰਬੋ ਦਾ ਕੰਮ ਆ, ਮੇਨ ਕੰਮ ਆ। ਦੇਖੋ ਜਿਵੇਂ ਜਿਵੇਂ ਇੱਧਰੋਂ ਆਰ ਪੀ ਐਮ ਵਧੀ ਜਾਣੇ ਨੇ ਟਰੈਕਟਰ ਦੇ, ਤਾਂ ਇੱਧਰੋਂ ਟਰਬੋ ਨੇ ਉਵੇਂ ਉਵੇਂ ਟਰਬਾਈਨ ਲੱਗੇ ਹੋਈ ਆ ਜਿਹੜੀ ਇਹਦੇ 'ਚ, ਜਿਹੜੀ ਆਪਾਂ ਬਹੁਤ ਘੈਂਟ ਡਿਜ਼ਾਈਨ ਦੀ ਟਰਬਾਈਨ ਹੁੰਦੀ ਹੈ, ਛੋਟੀ ਜਿਹੀ ਹੁੰਦੀ ਆ, ਕੰਮ ਬਹੁਤ ਵਧੀਆ ਹੁੰਦਾ ਉਹਦਾ। ਤਾਂ ਉਹਨੇ ਉਵੇਂ ਉਵੇਂ ਹਵਾ ਧੱਕੀ ਜਾਣੀ ਇਹਦੇ 'ਚ, ਉਵੇਂ ਉਵੇਂ ਦਾਬ ਦੇ ਕੇ ਰੱਖਣੀ ਆਪਾਂ ਕਹਿ ਸਕਦੇ ਹਾਂ ਹਵਾ ਦੀ। ਉਹਦਾ ਕੀ ਕਾਰਨ ਆ? ਜਦੋਂ ਪਿਸਟਨ ਨੂੰ ਹਵਾ ਚਾਹੀਦੀ ਆ, ਇਹ ਇੱਥੇ ਸਾਰੀ ਹਵਾ ਜਮ੍ਹਾਂ ਕਰਕੇ ਰੱਖਦੀ ਆ ਟਰਬੋ। ਟਰਬੋ ਇੱਥੇ ਪ੍ਰੈਸ਼ਰ ਬਣਾ ਕੇ ਰੱਖਦੇ, ਜਦੋਂ ਪਿਸਟਨਾਂ ਨੂੰ ਹਵਾ ਚਾਹੀਦੀ ਆ ਤਾਂ ਉਹ ਟਰਬੋ ਆ ਜਿਹੜੀ ਧੱਕ ਕੇ ਪਿਸਟਨਾਂ ਦੇ ਵਿੱਚ ਵੱਧ ਹਵਾ ਦੇ ਦਿੰਦੀ ਆ, ਉਹਨਾਂ ਨੂੰ ਧੱਕੇ ਨਾਲ ਹਵਾ ਜ਼ਿਆਦਾ ਦੇ ਦਿੰਦੀ ਆ। ਤਾਂ ਜਿਹੜੀ ਉਹਦੇ ਨਾਲ ਕੰਪਰੈਸ ਹੋਈ ਹਵਾ ਹੁੰਦੀ ਹੈ ਇੰਜਣ ਦੇ ਵਿੱਚ, ਤਾਂ ਉਹਦੇ ਨਾਲ ਕੀ ਆ, ਪਿਸਟਨ ਆਪਣਾ ਜ਼ਿਆਦਾ ਸਪੀਡ ਨਾਲ ਹੇਠਾਂ ਜਾਂਦਾ, ਉਹਦੇ ਨਾਲ ਪਾਵਰ ਥੋੜ੍ਹੀ ਜ਼ਿਆਦਾ ਮਿਲ ਜਾਂਦੀ ਆ, ਅੱਗ ਜ਼ਿਆਦਾ ਲੱਗਦੀ ਆ। ਜਿੰਨੀ ਦੇਖੋ ਹਵਾ ਜਾਊਗੀ ਉਨੀ ਆਕਸੀਜਨ ਜਾਊਗੀ। ਆਕਸੀਜਨ ਦੇ ਵਿੱਚ ਜਦੋਂ ਅੱਗ ਲੱਗਦੀ ਆ ਤਾਂ ਤੇਲ ਦੇ ਵਿੱਚ ਆਕਸੀਜਨ ਅੱਗ ਲਾਉਂਦੀ ਆ, ਤਾਂ ਉਹਦੇ ਨਾਲ ਪਾਵਰ ਜ਼ਿਆਦਾ ਪ੍ਰੋਡਿਊਸ ਕਰਦਾ ਟਰੈਕਟਰ। ਤਾਂ ਇਹ ਚੀਜ਼ਾਂ ਨੇ। ਹੁਣ ਨੁਕਸਾਨ ਕੀ ਆ ਟਰਬੋ ਦਾ? ਨੁਕਸਾਨ ਦੇਖੋ, ਜਿਹੜਾ ਇੰਟਰਕੂਲਰ ਲਾ ਆਉਂਦੇ ਨੇ, ਇੰਟਰਕੂਲਰ ਲੱਗੇ ਨੇ ਆਪਣੇ, ਨਹੀਂ ਲੱਗਿਆ ਇੰਟਰਕੂਲਰ ਥੋੜ੍ਹਾ ਨੁਕਸਾਨ ਕਰ ਜਾਂਦਾ ਕਈ ਵਾਰੀ, ਉਹਦੇ ਨਾਲ ਆਪਣਾ ਚੋਕ ਹੋ ਜਾਂਦਾ ਰੇਡੀਏਟਰ ਜਾਂ ਉਹ। ਕੰਪਨੀ ਲਾਉਣ ਦਾ ਮਕਸਦ ਕੀ ਹੈ? ਜਦੋਂ ਪੈਂਹਠ ਪਾਵਰ ਦਾ ਟਰੈਕਟਰ ਦੇ ਜ਼ਿਆਦਾ ਆਉਂਦਾ ਉਹ, ਪੈਂਹਠ ਪਾਵਰ ਦੇ ਟਰੈਕਟਰ ਦੇ ਲਾਉਣ ਦਾ ਉਹਨਾਂ ਦਾ ਕਾਰਨ ਇਹ ਆ ਮੇਨ ਕਿ ਜਿਹੜੀ ਹਵਾ ਉਹ ਇੰਜਣ ਨੂੰ ਠੰਡੀ ਹੋ ਕੇ ਜਾਵੇ। ਜਦੋਂ ਟਰਬੋ ਇੱਥੋਂ ਦੇਖੋ ਆ ਕਨੈਕਟਿੰਗ ਹੁੰਦੀ ਆ ਨਾ, ਇੱਥੋਂ ਹਵਾ ਜਦੋਂ ਟਰਬੋ ਧੱਕਦਾ ਗਾ ਤਾਂ ਗਰਮ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਦੇ ਨਾਲ ਇੰਜਣ ਦਾ ਟੈਂਪਰੇਚਰ ਵੀ ਵੱਧਦਾ ਗਾ ਅਤੇ ਟਰਬੋ ਟਰੈਕਟਰ ਗਰਮ ਵੀ ਹੋਣ ਲੱਗ ਜਾਂਦਾ। ਤੁਸੀਂ ਇਹ ਚੀਜ਼ ਦੇਖੀ ਨੋਟ ਕੀਤੀ ਹੋਊਗੀ ਕਿ ਜਦੋਂ ਟਰਬੋ ਲਾਉਣ ਤੋਂ ਬਾਅਦ, ਹੁਣ ਆਪਣੇ ਨਾਲ ਵੀ ਇਹੀ ਚੀਜ਼ ਹੋਈ ਸੀਗੀ, ਜਦੋਂ ਆਪਾਂ ਟਰਬੋ ਲਾਈ ਆ ਤਾਂ ਇੰਜਣ ਨਾਲ ਦੀ ਨਾਲ ਉਹਦੀ ਸੂਈ ਚੱਕ ਗਿਆ। ਤਾਂ ਜਿਹੜੇ ਆਪਣੇ ਆਹ ਪੱਖਾ ਸੀਗਾ, ਇਹ ਆਪਣੇ ਪੁਰਾਣਾ ਹੀ ਸੀਗਾ, ਜਿਹੜਾ ਚਾਰ ਬਲੇਡਾਂ ਵਾਲਾ ਆਉਂਦਾ ਪੱਖਾ, ਉਹ ਲੱਗਿਆ ਹੋਇਆ ਸੀ। ਉਦੋਂ ਬਾਅਦ ਆਪਾਂ ਲਿਆ ਕੇ ਨਵਾਂ ਕੰਪਨੀ 'ਚੋਂ ਉੱਨੀ ਸੌ ਰੁਪਏ ਦਾ ਪੱਖਾ ਇਹ, ਅਤੇ ਆਪਾਂ ਇਹ ਲਾਇਆ ਛੇ ਫਰਾਂ ਵਾਲਾ, ਛੇ ਬਲੇਡਾਂ ਵਾਲਾ। ਤਾਂ ਆਪਾਂ ਨੂੰ ਕੋਈ ਪੁਲੀ ਨਹੀਂ ਬਦਲਣੀ ਪਈ ਕੋਈ ਆਪਾਂ ਨੂੰ। ਹੁਣ ਵਿੱਚ ਆਹ ਪੁਲੀ ਬਦਲ ਦਿੰਦੇ ਨੇ, ਇਹਦੇ ਵੀ ਨੁਕਸਾਨ ਨੇ ਪੁਲੀ ਬਦਲਣ ਦੇ, ਇਹਦੇ ਨਾਲ ਬੈਰਿੰਗ ਟੁੱਟਣ ਦਾ ਖਤਰਾ ਜ਼ਿਆਦਾ ਰਹਿੰਦਾ। ਤਾਂ ਜਿਹੜੀ ਕੱਲੀ ਟਰਬੋ ਦੇਖੋ ਆਪਾਂ ਨੂੰ ਤਾਂ ਕੋਈ ਦਿੱਕਤ ਨਹੀਂ ਆਈ। ਜੇ ਟਰਬੋ ਲਾਉਣੀ ਆ ਤਾਂ ਤੁਸੀਂ ਪਹਿਲਾਂ ਇੱਕ ਚੀਜ਼ ਇਹ ਜ਼ਰੂਰੀ ਧਿਆਨ ਰੱਖਿਓ, ਟਰੈਕਟਰ ਤੁਹਾਡਾ ਜੇ ਜ਼ਿਆਦਾ ਪੁਰਾਣਾ, ਨਵੇਂ ਟਰੈਕਟਰ ਨੇ ਏਜੰਸੀ 'ਚੋਂ ਕਢਾ ਕੇ ਟਰਬੋ ਲਵਾਉਣੀ ਆ, ਕੋਈ ਦਿੱਕਤ ਨਹੀਂ ਹੈਗੀ। ਜੇ ਟਰੈਕਟਰ ਤੁਹਾਡਾ ਪੁਰਾਣਾ ਜ਼ਿਆਦਾ, ਜਿਵੇਂ ਹੁਣ ਇਹ ਇੱਕ ਮਾਡਲ ਟਰੈਕਟਰ ਸੀਗਾ ਆਪਣਾ, ਇਹਦੇ 'ਚ ਦਿੱਕਤਾਂ ਕੀ ਹੈ? ਜੇ ਤੁਹਾਡਾ ਟਰੈਕਟਰ ਦੋ ਚਾਰ ਵਾਰੀ ਗਰਮ ਹੋਇਆ ਪਹਿਲਾਂ ਟਰਬੋ ਲਵਾਉਣ ਤੋਂ ਪਹਿਲਾਂ, ਅਤੇ ਸੂਈ ਟਰੈਕਟਰ ਤੁਹਾਡਾ ਹੁਣ ਵੀ ਚੱਕਦਾ, ਟਰਬੋ ਲਵਾਉਣ ਤੋਂ ਪਹਿਲਾਂ ਇਹ ਸੂਈ ਚੱਕਦਾ ਟਰੈਕਟਰ, ਅਤੇ ਪਹਿਲਾਂ ਆਪਦੇ ਟਰੈਕਟਰ ਦਾ ਨਾ ਕੰਮ ਕਰਾਇਓ ਫਿਰ, ਅਤੇ ਨਹੀਂ ਫਿਰ ਮਿੱਤਰੋ ਟਰਬੋ ਨੇ ਤਾਂ ਤੁਹਾਡੇ ਕੰਮ ਕਰਾ ਹੀ ਦੇਣਾ। ਅਤੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਟਰਬੋ ਨੇ ਪਾਵਰ ਦੇਣੀ ਆ, ਪਾਵਰ ਦੇ ਨਾਲ ਹੀਟ ਵੀ ਪੈਦਾ ਹੁੰਦੀ ਆ ਇੰਜਨ ਦੇ ਵਿੱਚ। ਹੀਟ ਪੈਦਾ ਹੋਣ ਦੇ ਨਾਲ ਨਾਲ ਜਦੋਂ ਉੱਥੋਂ ਕੰਮ ਨਾ ਕੀਤਾ, ਪੱਖੇ ਨੇ ਠੰਡਾ ਨਾ ਕੀਤਾ, ਤਾਂ ਰੇਡੀਏਟਰ ਨੇ ਠੰਡਾ ਨਾ ਕੀਤਾ, ਤੇ ਫਿਰ ਦਿੱਕਤਾਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ। ਅਤੇ ਜਿਹੜੀ ਥੋੜ੍ਹੀ ਵੀਡੀਓ ਆਪਣੀ ਲੰਮੀ ਹੋ ਜੂਗੀ, ਜਿਹੜੀ ਹੁਣ ਵੱਡੀ ਪਾਵਰ ਦੀਆਂ ਟਰਬੋ ਲੱਗੀ ਜਾਂਦੀਆਂ ਨੇ, ਉਹ 'ਤੇ ਥੋੜ੍ਹੀ ਅਗਲੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿਆਂ ਕਿ ਜਿਹੜੀ ਫਿਟਿੰਗ ਕਰਨੀ ਆ, ਦੇਖੋ ਇੱਧਰੋਂ ਤਾਂ ਫਿਟਿੰਗ ਆਪਣੀ ਜੈਨੂਅਨ ਹੋ ਗਈ, ਜਿਹੜਾ ਤੇਲ ਟਰਬੋ ਨੂੰ ਚੱਕ ਕੇ ਦੇਣਾ ਆਪਾਂ, ਦੇਖੋ ਇਹ ਵੀ ਆਪਣੇ ਜੈਨੂਅਨ ਲੱਗਿਆ ਹੋਇਆ ਆ, ਭੱਠੀ ਵੀ ਜੈਨੂਅਨ ਲੱਗੀ ਹੋਈ ਆ। ਤੇ ਜਿੱਥੋਂ ਇੱਥੋਂ ਚੱਕ ਕੇ ਤੇਲ ਦੇਣਾ ਇੱਥੇ ਡਿੱਗਦਾ ਹੁੰਦਾ ਨਿਊ ਹੋਲੈਂਡ ਦੇ ਖਾਸ ਕਰਕੇ ਤੇ ਹੋਰ ਟਰੈਕਟਰਾਂ ਦੇ ਵੀ। ਹੁਣ ਕਈ ਭਰਾ ਕੀ ਕਰਦੇ ਨੇ ਯਾਰ, ਮੈਨੂੰ ਉਹਨਾਂ ਤੇ ਮੈਨੂੰ ਇਹੀ ਚੀਜ਼ ਦਾ ਰੋਸਾ ਕਿ ਨਾ ਇੱਥੇ ਉਹ ਲੱਗਿਆ ਹੁੰਦਾ ਆਪਣੇ ਬਲੋ ਵਾਸਤੇ ਲੱਗੀ ਹੁੰਦੀ ਹੈ ਨਾ ਪਾਈਪ, ਫਿਲਟਰ ਲੱਗਿਆ ਹੁੰਦਾ, ਤਾਂ ਉਹ ਫਿਲਟਰ ਦੇ ਵਿੱਚੋਂ ਇੱਥੋਂ ਉਹ ਚੱਕ ਕੇ ਚਲੋ ਲਾ ਦਿੰਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਜੋੜ ਲਾ ਦਿੰਦੇ ਨੇ ਉਹਦੇ ਵਿੱਚ ਦੀ, ਤੇਲ ਡਿੱਗਦਾ ਕਰ ਦਿੰਦੇ ਨੇ। ਉੱਥੇ ਦਿੱਕਤ ਕੀ ਆਉਂਦੀ ਆ ਕਿ ਉਹ ਜਿਹੜਾ ਤੇਲ ਆ ਉਹ ਕਈ ਵਾਰੀ ਫਿਲਟਰ ਦੇ ਵਿੱਚ ਦੀ ਇੱਧਰ ਪਾਈਪ ਰਾਹੀਂ ਆਉਣ ਲੱਗ ਜਾਂਦਾ, ਉਹਦੇ ਨਾਲ ਟਰੈਕਟਰ ਤੇਲ ਚੱਕਣ ਲੱਗ ਜਾਂਦਾ। ਤਾਂ ਤੇ ਆਹ ਇੱਕ ਫਿਲਟਰ ਵੀ ਜ਼ਰੂਰ ਲਾਇਓ, ਇਹ ਵੀ ਹੀਟ ਵਾਸਤੇ ਹੁੰਦਾ, ਇਹ ਪਾਣੀ ਘੁੰਮਾਉਂਦਾ ਗਾ। ਤਾਂ ਜਿਹੜੀ ਜੈਨੂਅਨ ਫਿਟਿੰਗ ਆ ਯਾਰ ਉਹ ਸੋਹਣੀ ਲੱਗਦੀ ਆ, ਬੇਸ਼ੱਕ ਆਪਣੇ ਟਰੈਕਟਰ ਦੇ ਰੰਗ ਨਹੀਂ ਹੈਗਾ, ਪਰ ਕੋਈ ਬੰਦਾ ਆਪਣੇ ਇਹ ਟਿੱਚਰ ਨਹੀਂ ਕਰ ਸਕਦਾ ਵੀ ਯਾਰ ਤੁਹਾਡੇ ਟਰਬੋ ਵਧੀਆ ਨਹੀਂ ਲੱਗਿਆ, ਇੱਥੋਂ ਆਏ ਨਹੀਂ ਲੱਗਿਆ, ਇੱਥੋਂ ਆਏ ਨਹੀਂ ਲੱਗਿਆ। ਟਾਈਮ ਵੱਧ ਲੱਗ ਜੂ, ਕੋਈ ਗੱਲ ਨਹੀਂ, ਅਗਲੇ ਸਾਲ ਲਵਾ ਲਿਓ।
ਇੱਕ ਉਹ ਪੁਆਇੰਟ ਐਡ ਕਰ ਵੀ ਇਕੱਲੀ ਆਕਸੀਜਨ ਦੀ ਰੇਸ਼ੋ ਵਧਾ ਕੇ ਨਹੀਂ ਐਚ ਪੀ ਵੱਧਦੀ ਹੁੰਦੀ, ਵੀ ਟਰਬੋ ਵੱਡਾ ਕਰਕੇ ਨਜਾਇਜ਼।
ਹਾਂ ਦੇਖੋ, ਜਿਹੜੀ ਵੱਡੇ ਟਰਬੋ ਵਾਲੀ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਯਾਰ, ਉਹ ਥੋੜੀ ਵੀਡੀਓ ਲੰਮੀ ਹੋ ਜੂਗੀ। ਤੇ ਆਪਣਾ ਜਿਹੜਾ ਤਰੀਕਾ ਥੋੜਾ ਜਿਹਾ ਆਪਣਾ ਅਗਲੇ ਨੂੰ ਗੱਲ ਡਿਟੇਲਿੰਗ 'ਚ ਹੀ ਦੱਸਣ ਦਾ ਆਪਣਾ ਮਕਸਦ ਆ, ਜਿਹੜਾ ਮੇਨ ਮਕਸਦ ਆ। ਤੇ ਟਰਬੋ ਆਪਣੇ ਇਹਦੇ ਪੱਚੀ ਨੰਬਰੀ ਟਰਬੋ ਲੱਗੀ ਹੋਈ ਆ, ਬਹੁਤ ਵਧੀਆ ਕੰਮ ਕਰਦਾ, ਬਹੁਤ ਵਧੀਆ ਵਰਕ ਕਰਦਾ। ਤੇ ਬਸ ਮੇਨ ਚੀਜ਼ ਇਹ ਆ ਯਾਰ ਵੀ ਆਪਦੇ ਟਰੈਕਟਰ ਦੇ ਨਾ ਤੁਸੀਂ ਗਰਮ ਹੋਣ ਤੇ ਜ਼ਿਆਦਾ ਕੰਮ ਕਰਿਓ ਜੇ ਟਰਬੋ ਲਵਾਉਣੀ ਆ ਤੁਸੀਂ। ਜੇ ਟਰੈਕਟਰ ਗਰਮ ਹੋਣ ਲੱਗ ਗਿਆ ਨਾ, ਤੁਹਾਡੇ ਦਿੱਕਤ ਬਹੁਤ ਜ਼ਿਆਦਾ ਆ ਜਾਂਦੀ ਆ। ਤੇ ਆਪਦੇ ਮਿਸਤਰੀ ਨੂੰ ਵੀ ਆਖੋ। ਹੁਣ ਮੈਨੂੰ ਭਰਾਵਾਂ ਦੇ ਫੋਨ ਹੀ ਇਹ ਆਏ ਸੀਗੇ, ਜਿਹੜੇ ਦੋ ਤਿੰਨ ਦੇ ਆਪਣੇ ਮਸ਼ਹੂਰ ਨੇ, ਲੱਗੀਆਂ ਹੋਈਆਂ ਟਰਬੋ ਉਹਨਾਂ ਦੀਆਂ, ਤੇ ਟਰੈਕਟਰ ਗਰਮ ਹੋ ਹੀ ਗਏ। ਤੇ ਹੁਣ ਉਹਨਾਂ ਨੂੰ ਚਲੋ ਭਰਾਵਾਂ ਨੂੰ ਆਪਾਂ ਤਾਂ ਕੌਣ ਆ ਦੱਸਣ ਵਾਲੇ, ਇਹ ਪਰਮਾਤਮਾ ਨੇ ਆਪਾਂ ਨੂੰ ਇੰਨੀ ਕੁ ਸੇਵਾ ਲਾਈ ਸੀਗੀ ਕਿ ਉਹਨਾਂ ਦਾ ਟਰੈਕਟਰ ਆਪਾਂ ਮਾੜੀਆਂ ਮੋਟੀਆਂ ਚੀਜ਼ਾਂ ਬਦਲਵਾ ਕੇ ਸੈੱਟ ਕਰਤੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਇਹਦਾ ਗਰਮ ਵਾਲਾ ਪ੍ਰੋਸੀਜਰ ਵੀ ਪੂਰਾ ਡਿਟੇਲ ਨਾਲ ਦੱਸਾਂਗੇ। ਸਾਰੇ ਭਰਾਵਾਂ ਦਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।